ਰੋਜ਼ ਹੀ ਕਿਤੇ ਨਾ ਕਿਤੇ ਤਿਆਰੀ ਹੁੰਦੀ ਆ, ਕਦੇ ਤਾਂ ਘਰੇ ਟਿਕ ਕੇ ਬਹਿ ਜਾ ਕਰੋ।
ਤੁਸੀਂ ਨਹੀਂ ਟਿਕਦੇ, ਅਸੀਂ ਤਾਂ ਕਦੇ ਹੀ ਜਾਂਦੇ ਹਾਂ।
ਮੈਂ ਤਾਂ ਰਹਿਣਾ ਹੀ ਘਰੇ ਆ, ਕਿਤੇ ਐ ਨੂੰ ਜਾ ਵੜਾ, ਕਿਤੇ ਆਉਣ ਨੂੰ ਜਾ ਵੜਾ। ਪੇਪਰ ਆ ਹੈਂ। ਲਓ ਜੀ, ਅੱਜ ਮੌਸਮ ਵੀ ਪੂਰਾ ਖਰਾਬ ਹੋਇਆ ਪਿਆ, ਲੱਗਦਾ ਵੀ ਮੀਂਹ ਆਊਗਾ। ਤੇ ਇੱਧਰ ਸਾਰੇ ਅਸੀਂ ਹੈਗੇ ਆ ਰੈਡੀ, ਤੇ ਉਸਤਾਦ ਸਾਡਾ ਬਾਈ ਨਾ ਟਿਕਦਾ ਨਾ ਟਿਕਣ ਦਿੰਦਾ, ਕਿਤੇ ਐ ਨੂੰ, ਕਿਤੇ ਐ ਨੂੰ, ਕਿਤੇ ਐ ਨੂੰ।
ਅੱਲਾ ਬੜ।
ਰੋਜ਼ ਦੇ ਐ ਹਾਂ ਹਾਂ ਜਾਣੇ ਬੈਕ ਕਰਦੇ ਕਰ ਦੇ ਹੋ ਚੱਲੀਏ।
ਅੱਜ ਬੱਦਲ ਜੀ ਮੌਸਮ ਖਰਾਬ ਹੋ ਗਿਆ ਨਾ।
ਹਾਂਜੀ।
ਲਓ ਜੀ, ਮੌਸਮ ਹੋ ਗਿਆ ਪੂਰਾ ਖਰਾਬ ਤੇ ਸਾਨੂੰ ਬਣੀ ਪਈ ਆ ਜਾਣ ਦੀ। ਇਹ ਜਿਹੇ ਮੌਸਮ ਹੀ ਲੋਕ। ਰਾਹ 'ਚ ਹੀ ਭੁੱਖ ਲੱਗ ਗਈ, ਫੁੱਲ ਰੋਟੀਆਂ ਖਾ ਕੇ ਆਏ ਸੀ। ਐਡੇ ਖੱਡੇ, ਇੰਨੇ ਖੱਡੇ। ਅੱਜ ਅਸੀਂ ਸੜਕ ਪਾਲੀ ਸਲੀਣੇ ਵਿੱਚ ਦੀ, ਤੇ ਮੈਂ ਕਹਿਣਾ ਖੱਡੇ ਹੀ ਖੱਡੇ, ਖੱਡੇ ਹੀ ਖੱਡੇ। ਹੈ ਉਸਤਾਦ, ਸੜਕ ਤਾਂ ਬਣਵਾ ਲਓ ਯਾਰ, ਮੈਂ ਬਹੁਤ ਔਖਾ ਹੁੰਦਾ, ਮੈਂ ਤਾਂ ਰੋਜ਼ ਆਉਣਾ ਜਾਣਾ ਹੁੰਦਾ, ਇੰਨੀ ਔਖਿਆਈ ਆਉਂਦੀ ਹੈ।
ਹਾਂਜੀ। ਤਾਂ ਲਾਉਂਦੇ ਆ ਸਿਫਾਰਸ਼ ਸੜਕ ਦੀ।
ਕਹੋ ਬਾਈ ਐਮਐਲਏ ਸਾਹਿਬ ਤੇ ਵੀ ਇਹਦੇ ਲਈ ਭਰਾਵਾ ਸੜਕਾਂ ਬਣਾਓ ਖੋਸੇ ਕੋਟਰੇ ਵਾਲ ਦੀਆਂ, ਮੈਨੂੰ ਬਹੁਤ ਔਖਾ ਹੁੰਦਾ।
ਜੇ ਦੇਖੋ
ਖੜੱਪ ਖੜੱਪ ਵੱਜਦੀ ਆ, ਇਧਰੋਂ ਜਾਈਦਾ ਹੈ ਨੇੜੇ, ਅਗਲਾ ਕਹਿੰਦਾ ਇਹਨਾਂ ਨੂੰ ਭੁੱਖ ਲੱਗ ਗਈ। ਆਵੇ
ਆਲਾ।
ਅੱਗੇ ਅਸੀਂ ਪਰੇ ਰੱਤੀਆਂ ਵੇਚ ਦੀ ਜਾਂਦੇ ਹੁੰਦੇ ਸੀ। ਤੇ ਬਾਕੀ ਤੁਹਾਨੂੰ ਟਾਈਟਲ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਤੇ ਵੀ ਆਪਾਂ ਕਿੱਥੇ ਜਾ ਰਹੇ ਹਾਂ, ਬਾਕੀ ਗੱਲਾਂ ਬਾਤਾਂ ਲੱਗ ਹੀ ਗਿਆ ਉਹ ਪਤਾ।
ਪਿੰਡ ਚੱਲੇ ਮੇਰੇ ਖੋਸੇ ਕੋਟਲੇ,
ਮੈਂ ਲੈ ਦੱਸਤਾ ਜੀ।
ਮੇਰਾ ਪਿੰਡ ਆ, ਮੇਰੀ ਭੈਣ ਆਈ ਆ,
ਤੇ ਬਾਹਲੀਆਂ ਸੜਕਾਂ ਬਾਈ ਟੁੱਟ ਗਈਆਂ, ਬਾਹਲੀਆਂ ਸੜਕਾਂ ਟੁੱਟ ਗਈਆਂ। ਕੋਈ ਨਹੀਂ, ਦੇਵਾਂਗੇ ਮੌਕਾ ਤੈਨੂੰ ਬੋਲਣ ਦਾ, ਕੋਈ ਗੱਲ ਨਹੀਂ, ਦੇਵਾਂਗੇ ਮੌਕਾ ਜੀ, ਵੇਟ ਕਰੋ।
ਮਿਲਣ ਚੱਲੇ ਦੀਦੀ ਨੂੰ, ਬਾਹਰੋਂ ਆਏ।
ਹਾਂ, ਦੀਦੀ ਨੂੰ ਮਿਲਣ ਚੱਲੇ, ਮੌਕਾ ਦੇਵਾਂਗੇ ਤੁਹਾਨੂੰ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤਾਂ ਪਹਿਲਾਂ ਸੜਕਾਂ ਵਿਖਾ ਦਈਏ ਵੀਰ।
ਭਰਾ ਵੇਖਦਾ ਐਮਐਲਏ ਸਾਡੀ ਵੀਡੀਓ ਤੇ ਜ਼ਰੂਰ ਸੜਕਾਂ ਵੱਲ ਦੇਖੋ, ਧਿਆਨ ਦਿਓ,
ਹਾਂ ਹਾਂ, ਆ ਧਿਆਨ ਦਿਓ ਬਈ, ਖੱਡੇ ਬਹੁਤ ਆ ਸੜਕਾਂ 'ਚ। ਆ ਵੀ ਇੱਕ, ਇਹ ਤੇ ਦੋ, ਤਿੰਨ।
ਬਣਾਓ।
ਅੱਗੇ ਅਸੀਂ ਉਧਰ ਦੀ ਜਾਂਦੇ ਹਾਂ, ਅੱਜ ਅਸੀਂ ਇੱਧਰ ਦੀ ਪੰਗਾ ਲੈ ਲਿਆ। ਇਹ ਕਹਿੰਦੀ ਤੂੰ ਦੂਰ ਦੀ ਆਉਣਾ, ਤੇ ਮੈਂ ਤਾਂ ਆਉਣਾ ਵੀ ਇੰਨੇ ਇੰਨੇ ਖੱਡੇ ਆ ਤੇ ਸੜਕ ਉਧਰਲੀ ਵੀ ਖਰਾਬ ਹੀ ਆ ਵੈਸੇ, ਰਤੀਆਂ ਵਾਲੀ।
ਉਹ
ਬਣਾਉਂਦੇ ਬਾਅਦ ਚੋਂ ਆ ਤੇ ਢਹਿ ਪਹਿਲਾਂ ਜਾਂਦੀਆਂ, ਟੁੱਟ ਪਹਿਲਾਂ ਜਾਂਦੀਆਂ। ਅੱਜ ਟੁੱਟਣ ਦਾ ਇਹੀ ਕਾਰਨ ਆ ਵੀ ਮਾੜਾ ਮਟੀਰੀਅਲ ਪਾਉਂਦੇ ਆ, ਥੋੜਾ ਜਿਹਾ ਗੌਰ ਰੱਖਣ ਦੀ ਲੋੜ ਆ। ਬਾਕੀ ਚਲੋ ਜਿਵੇਂ ਚੱਲਦਾ ਚੱਲੀ ਜਾਓ।
ਹੈਲੋ, ਸਿਆਣ ਲਿਆ ਸੀ?
ਸਤਿ ਸ੍ਰੀ ਅਕਾਲ। ਠੀਕ ਆ।
ਹਾਂਜੀ ਵੀ ਠੀਕ ਹੈ, ਤੁਸੀਂ ਦੱਸੋ?
ਠੀਕ ਆ।
ਮੈਂ ਮਾੜਾ ਤੁਰਦਾ ਫਿਰਦਾ ਸੀਗਾ।
ਚੱਲ ਆ ਜਾਓ।
ਆ ਜਾਓ ਫਿਰ।
ਚਲੋ ਚਲੋ, ਵੀਰਾ ਆ ਗਿਆ ਹੁਣ ਤੁਹਾਡਾ। ਵੇਲਾ ਕਿੱਡਾ ਹੋ ਗਿਆ। ਹੈਲੋ ਗਾਇਸ, ਖੇਡ ਰਹੇ ਹੋ ਮੀਂਹ 'ਚ? ਕਿਵੇਂ ਆ ਫਿਰ? ਪੰਜਾਬੀ ਤਾਂ ਬੋਲ ਕੇ ਦਿਖਾ ਬਈ। ਮੁੰਡਾ ਪੰਜਾਬੀ ਬਹੁਤ ਸੋਹਣੀ ਸਾਡਾ ਅਰਮਾਨ ਬੋਲਦਾ ਹਨਾ। ਹੋਰ ਕੀ ਹਾਲ ਚਾਲ?
ਠੀਕ ਹੈ ਜੀ, ਤੁਸੀਂ ਦੱਸੋ?
ਠੀਕ ਠਾਕ, ਵਧੀਆ, ਗੁੱਡ।
ਹਾਂਜੀ।
ਵੀਡੀਓ ਦੇਖਦਾ ਹੁੰਦਾ ਸੀ ਕਿ ਨਹੀਂ?
ਹਾਂਜੀ।
ਦੇਖਦਾ ਹੁੰਦਾ ਸੀ ਵੀਡੀਓ?
ਹਾਂਜੀ, ਮੈਂ ਦੇਖਦਾ ਹੀ ਹਾਂ।
ਠੀਕ ਹੈ, ਹੋਰ?
ਹੁਣ YouTube ਤੇ ਚੱਲਿਆ ਮੈਂ।
ਹੈਂ?
YouTube ਤੇ ਚੱਲ ਚੱਲਿਆ ਮੈਂ।
YouTube ਤੇ?
ਹਾਂਜੀ।
ਹਾਂ।
ਚੈਨਲ ਆ।
ਲਾਈਕ ਮੈਂ ਚੱਲਿਆ, ਤੁਸੀਂ ਮੈਨੂੰ YouTube ਤੇ ਲਾਉਣਾ?
ਹਾਂ ਲਾਉਣਾ।
ਇਹ ਕਹਿੰਦੇ YouTube ਤੇ ਲਾਉਂਦੇ ਮੰਮੀ ਵੀਡੀਓ ਤੇ।
ਹਾਂ ਲਾਉਂਗਾ, ਦੇਖੇਗਾ ਵੀਡੀਓ?
ਅ, ਦੇਖੂੰਗਾ ਹੰਡਰਡ ਪਰਸੈਂਟ। ਪਰ ਆ
ਠੀਕ ਹੈ, ਠੀਕ ਹੈ। ਵਧੀਆ ਲੱਗਦਾ ਪੰਜਾਬ?
ਹਾਂਜੀ, ਪੰਜਾਬ ਦਾ ਵਧੀਆ।
ਘੈਂਟ ਆ ਹਨਾ?
ਹਾਂਜੀ, ਘੈਂਟ, ਪੂਰਾ ਘੈਂਟ।
ਦੇਖਿਆ ਬਾਈ, ਐਦਾਂ ਸਾਰਿਆਂ ਨੂੰ ਪੰਜਾਬੀ ਬੋਲਣੀ ਚਾਹੀਦੀ ਹੈ ਤੇ ਅਰਮਾਨ ਸਾਡਾ ਪੰਜਾਬੀ ਬਹੁਤ ਸੋਹਣੀ ਬੋਲਦਾ।
ਇਹਨੇ ਇੰਨੀਆਂ ਚੀਜ਼ਾਂ
ਵੇਖਿਆ ਕਿੰਨਾ ਘੈਂਟ ਆ?
ਇੰਨੀਆਂ ਚੀਜ਼ਾਂ ਖਵਾਈਆਂ ਨਾ ਇਹਨੇ ਸਾਨੂੰ।
ਹਾਂ, ਬਹੁਤ ਖਵਾਈਆਂ। ਪੂਰਾ ਫਨ ਕਰਦੇ ਹੋ?
ਮੈਂ ਹੁਣ ਟੋਏ ਨੂੰ ਟੋਇਸ ਐਕਚੁਅਲੀ ਦਿੱਤਾ ਗ- ਜਗਦੀਸ਼, ਗਗਨ, ਤੂੰ ਨਹੀਂ ਦਿੱਤੇ, ਚੰਗਾ।
ਉਹ ਕਹਿੰਦੇ ਇਹ ਟੋਏ ਦੇ ਦਿੰਦਾ, ਉਹ ਨਹੀਂ ਖੇਡਦੇ ਸੀ ਬਾਹਰ। ਇਹ ਕਹਿੰਦਾ ਮੈਨੂੰ ਖੇਡਣਾ ਪਸੰਦ ਆ।
ਅੱਛਾ ਅੱਛਾ। ਹਾਂ,
ਉਹਨਾਂ ਨੂੰ ਖੇਡਣਾ ਨਹੀਂ, ਉਹ ਜਿਵੇਂ ਸਵੇਰੇ ਸਵੇਰੇ ਤੱਕ ਸੁੱਤੇ ਹੀ ਰਹਿੰਦੇ ਸੀ। ਇਹ ਕਹਿੰਦਾ ਮੈਂ ਤਾਂ ਮਾਰਨਿੰਗ ਟਾਈਮ ਉੱਠ ਪਿਆ ਕਰਨਾ।
ਸੁੱਤੇ ਰਹਿੰਦੇ। ਹਾਂ, ਨਹੀਂ ਨਹੀਂ, ਪੂਰਾ ਐਕਟਿਵ ਆ, ਬਹੁਤ ਘੈਂਟ ਲੱਗਦੀ ਤੇਰੀ ਪੰਜਾਬੀ।
ਪੂਰਾ
ਪਹਿਲਾਂ ਛੋਟਾ ਪੂਰਾ ਘੈਂਟ ਆ, ਤੈਨੂੰ ਘੈਂਟ ਸਿਖਾ ਦੇਣਾ ਪੂਰਾ ਕਿ ਨਹੀਂ?
ਮੈਂ ਫਸਟ ਟਾਈਮ ਵੇਖਿਆ ਇਹਨੂੰ।
ਫਸਟ ਟਾਈਮ ਵੇਖਿਆ? ਕਿਉਂ ਆਇਆ ਸੀ ਉਦੋਂ, ਵੇਖਿਆ ਨਹੀਂ ਤੂੰ?
ਤੇ ਮੈਂ ਉਦੋਂ ਆਪ ਛੋਟੀ ਸੀ, ਮੈਂ ਉਦੋਂ ਹੈਦੀ ਵੀ ਸੀ।
ਹੈਗੀ ਸੀ, ਛੋਟੀ ਸੀ।
ਮੈਂ ਮੈਨੂੰ ਨਹੀਂ ਪਤਾ, ਮੈਂ
ਇਹਨੂੰ ਇਹਨੂੰ ਮੇਮਣਾ ਲੈ ਕੇ ਦਿੱਤਾ, ਇਹ ਮੇਮਣੇ ਨਾਲ ਖੇਡਦਾ ਹੁੰਦਾ ਸੀ, ਛੋਟੀ ਬੱਕਰੀ ਨਾਲ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਹੁਣ ਇਹਨੂੰ ਫਸਟ ਟਾਈਮ ਵੇਖਿਆ, ਉਹ ਪਹਿਲਾਂ ਮੈਂ ਦੋ ਵਾਰ ਵੇਖਿਆ,
ਹਾਂ ਹਾਂ, ਨਹੀਂ ਰਾਣਾ ਤਾਂ ਆ ਜਾਂਦਾ।
ਕਈ ਕਈ ਵਾਰ।
ਸਾਰਾ ਤਾਂ
ਇਹ ਸਾਡਾ ਸੋਹਣਾ ਪੁੱਤੂ ਆ, ਸੋਹਣਾ ਪੁੱਤੂ। ਕਿਹੜੀ ਕਲਾਸ ਚ ਪੜਦਾ?
ਛੇਵੀਂ ਟੌਪਰ ਆ ਮੈਂ।
ਟੌਪਰ? ਵਾਓ।
ਬਾਕੀ ਕੀ ਲੈਂਦਾ?
ਵੀਹਾਂ ਦਾ।
ਲੇਜ।
ਉਹ ਵਨ ਉਹਨੇ ਚਿਪਸ ਲੈ ਲਿਆ, ਚਾਕਲੇਟ ਲੈ ਲਈ ਡੇਰੀ ਮਿਲਕ ਦੀ।
ਹਾਂ ਹਾਂ,
ਬਸ।
ਬਾਕੀ ਪੈਸੇ ਨੀ। ਠੀਕ ਹੈ।
ਹਾਂਜੀ, ਬੀ ਹੈਪੀ।
ਯਾ।
ਹਾਂਜੀ।
ਲਓ ਜੀ, ਪਿੰਡ ਨੂੰ ਪਾਤੇ ਆ ਚੱਲ, ਸ਼ਾਮ ਹੋ ਗਈ ਆ, ਕਿਉਂਕਿ ਆਪਾਂ ਕੱਲ ਨੂੰ ਜਾਣਾ ਸੰਗਰਾਂਦ ਦੇ ਦਿਹਾੜੇ ਤੇ, ਤੇ ਗੁਰੂ ਘਰੇ ਜਾ ਕੇ ਕਰਨੀ ਆ ਸੇਵਾ। ਤੇ ਮੈਂ ਕਿਹਾ ਉਸਤਾਦ ਜੀ ਆਪਾਂ ਅੱਜ ਜਾਣਾ, ਤੇ ਅੱਜ ਰਿਹਾ ਤਾਂ ਸਰਨਾ ਨਹੀਂ ਸੀਗਾ ਨਹੀਂ ਉਸਤਾਦ?
ਹਾਂਜੀ।
ਉਸਤਾਦ ਤੇਰਾ ਜੀ ਕਰਦਾ ਹੀ ਰਹਿਣ ਨੂੰ।
ਮੇਰਾ ਤਾਂ ਜੀ ਨਹੀਂ ਸੀ ਕਰਦਾ ਆਉਣ ਨੂੰ, ਮੇਰਾ ਤਾਂ ਜੀ ਕਰਦਾ ਸੀ ਰਵਾਂ ਭੈਣ ਕੋਲ।
ਹਾਂ, ਪੇਕੇ ਆ ਕੇ ਬਾਈ ਕਿਹਦਾ ਜੀ ਕਰਦਾ ਜਾਣ ਨੂੰ? ਤੇ ਨਾਲੇ ਐਤਕੀ ਤਾਂ ਮੈਨੂੰ ਲੱਗਦਾ ਹਜੇ ਕਿੰਨੇ ਦਿਨ ਹੋ ਗਏ ਇੱਥੋਂ ਗਿਆ ਨੂੰ? ਦੋ ਦਿਨ ਹੀ ਹੋਏ ਆ।
ਮੈਂ ਦੋ ਦਿਨ ਹੀ। ਹਾਂਜੀ।
ਦੋ ਦਿਨ ਹੀ ਹੋਏ ਸੀ ਤੇ ਦੁਬਾਰਾ ਫੇਰ ਗੇੜਾ ਲੱਗ ਗਿਆ ਪੇਕਿਆਂ ਦਾ।
ਹਾਂਜੀ,
ਪੇਕਿਆਂ ਦਾ ਫਿਰ ਚਾਅ ਹੀ ਬਹੁਤ ਹੁੰਦਾ ਹੈ।
ਬਹੁਤ ਜ਼ਿਆਦਾ।
ਚੱਲ ਕੋਈ ਨਹੀਂ, ਹੁਣ ਛੁੱਟੀਆਂ ਮਿਲ ਜਾਣੀਆਂ, ਫਿਰ ਤੁਹਾਨੂੰ ਇੱਥੇ ਹੀ ਛੱਡ ਦਿਆਂਗੇ, ਠੀਕ ਨਹੀਂ?
ਠੀਕ, ਅਸੀਂ ਚਾਅ ਪੂਰਾ ਕਰ ਲਾਂਗੇ।
ਹਾਂ, ਤੁਸੀਂ ਵੀ ਕਰ ਲਿਓ ਚਾਅ ਪੂਰਾ।
ਹਾਂਜੀ,
ਮੈਨੂੰ ਨਹੀਂ ਕਹਿੰਦੀ ਰਹਿਣ ਨੂੰ ਵੀ ਤੂੰ ਵੀ ਰਹਿ ਪਈ ਨਾਲ।
ਤੁਸੀਂ ਵੀ ਰਿਓ
ਆਪਦਾ ਨਾਂ ਲਿਆ ਬਾਈ, ਮੇਰਾ ਨਹੀਂ ਲਿਆ।
ਸਾਡੇ ਨਾਲ, ਤੁਸੀਂ ਵੀ ਰਿਓ। ਨਹੀਂ, ਸਾਡੇ ਨਾਲ ਨਹੀਂ, ਤੁਸੀਂ ਵੀ ਰਹਿਣਾ ਹੀ ਆ ਨਾਲ।
ਮੈਨੂੰ ਤਾਂ ਕਿਹਾ ਹੀ ਨਹੀਂ। ਆਹ ਹੁੰਦਾ ਬਾਈ ਫਰਕ ਪੇਕਿਆਂ ਦਾ।
ਅਸੀਂ ਰਵਾਂਗੇ, ਤੁਸੀਂ ਵੀ ਰਹਿਣਾ।
ਮੈਨੂੰ ਤਾਂ ਕਿਹਾ ਹੀ ਨਹੀਂ ਬਾਈ, ਦੱਸ ਦਿਓ।
ਇੱਥੇ ਪੱਕੀਆਂ ਪਕਾਈਆਂ ਖਾਵਾਂਗੇ ਚਾਰ ਦਿਨ।
ਹਾਂ, ਲਓ ਜੀ, ਇੱਕ ਬਹੁਤ ਖੁਸ਼ੀ ਹੋਈ, ਅਰਮਾਨ ਬਾਈ ਪੰਜਾਬੀ ਬਹੁਤ ਘੈਂਟ ਬੋਲਦਾ ਨਾ। ਉਹ ਫੋਨ ਤੇ ਵੀ ਜਦੋਂ ਮੈਂ ਗੱਲ ਕਰਦਾ ਹੁੰਦਾ ਸੀ ਤੇ ਵਧੀਆ ਪੰਜਾਬੀ ਬੋਲਦਾ ਸੀ, ਤੇ ਬਾਕੀ ਹੁਣ ਵੇਖ ਕੇ ਮਿਲ ਕੇ ਤੇ ਘੈਂਟ ਘੈਂਟ ਪੰਜਾਬੀ ਬਹੁਤ ਘੈਂਟ ਬੋਲਦਾ।
ਹਾਂਜੀ, ਬਹੁਤ ਸੋਹਣੀ ਬਾ- ਹਾਂਜੀ। ਹੂੰ। ਹਾਂ
ਹਾਂਜੀ, ਮਿਲੇ ਫਿਰ
ਹਾਂਜੀ।
ਹਾਂਜੀ।
ਹੋਰ।
ਵੀਰੇ ਨੂੰ?
ਹਾਂਜੀ।
ਹਾਂ, ਵੀਰੇ ਨੇ ਚੁੱਕੋ ਦੇ ਤੇ
ਖੇਡ ਕੇ ਆਈਆਂ ਵੀ ਅੱਜ ਬਹੁਤ, ਤੇ ਬਾਕੀ ਉਹਨਾਂ ਨੇ ਖਾਣ ਖੂਣ ਬੜੀ ਚੀਜ਼ ਦਿੱਤੀ ਤੁਹਾਨੂੰ ਐ।
ਬਹੁਤ ਖੇਡੀਆਂ।
ਕੈਨੇਡਾ ਵਾਲੇ ਹੀ ਆ।
ਕੈਨੇਡਾ ਵਾਲੇ ਹੀ ਆ ਸਾਰੇ।
ਆ ਲੈ ਲਾ ਦੇ ਲਾ, ਆ ਲੈ ਲਾ।
ਆਹ ਸਭ ਤੋਂ ਸਵਾਦ ਆ।
ਹਾਂ, ਅੱਛਾ, ਠੀਕ ਆ,
ਆ ਵੀ ਸਵਾਦ ਆ, ਇਹ ਮੈਨੂੰ ਵਾਲਾ ਸਵਾਦ ਲੱਗਿਆ। ਇਹਦੇ ਵਿੱਚ ਜਿਹੜੀ ਇੰਨਾ ਵਧੀਆ ਚਾਕਲੇਟ ਭਰਿਆ ਨਾ, ਬੜਾ ਹੀ।
ਬਹੁਤ ਟੇਸਟੀ ਹੈ। ਮੈਂ ਤਾਂ ਉਹ ਦੂਜੀਆਂ ਕੈਂਡੀਆਂ ਖਾਧੀਆਂ ਸੀ ਇੱਕ ਦੋ ਫਰੂਟ ਕੈਂਡੀ ਸੀ।
ਇਹ ਵੀ ਬਹੁਤ। ਆਹ ਥਾ ਜੀ।
ਹਾਂ, ਇਹ ਵਧੀਆ ਲੱਗੀ।
ਹਾਂ, ਇਹ ਖਾਧੀਆਂ ਸੀ।
ਹੂੰ, ਬਾਕੀ ਹੋਰ ਵੀ ਇਹਨਾਂ ਨੇ ਕਲਰ ਕੁਲਰ ਮੰਗਾਏ ਸੀ, ਉਹ ਸਾਰੇ ਮਿਲ ਗਏ ਆ।
ਉਹ ਵੀ ਲਿਆ ਤੇ।
ਤੇ ਬਾਕੀ ਆ ਪਿੱਛੇ ਸਮਾਨ ਸਾਰਾ ਪਿਆ
ਹਾਂ,
ਹਾਂਜੀ, ਘਰੇ ਦਿਖਾਵਾਂਗੇ।
ਆ ਕਲਰ।
ਘਰੇ ਵਿਖਾਵਾਂਗੇ।
ਹਾਂ, ਠੀਕ ਹੈ ਜੀ।
ਹਾਂ, ਘ- ਘਰੇ ਦਿਖਾਵਾਂਗੇ ਕੱਪੜੇ ਵਗੈਰਾ।
ਚਲੋ ਜੀ, ਹੁਣ ਚੱਲਦੇ ਆ ਪਿੰਡ, ਜਾ ਕੇ ਕਰਦੇ ਆ ਗੱਲਾਂ ਬਾਤਾਂ। ਹੁਣ ਸਾਰੀ ਟਰਾਈਆਂ ਹੋਣ ਲੱਗ ਪਈਆਂ ਹੈਂ।
ਹਾਂਜੀ।
ਮਾਸੀ ਕੱਪੜੇ
ਲੈ ਐਤਕੀ ਅੱਗੇ ਸਿਆਲ ਵਾਲੇ ਆਉਂਦੇ ਹੁੰਦੇ, ਐਤਕੀ ਗਰਮੀ ਵਾਲੇ ਵੀ ਆ ਗਏ ਹੈ। ਖੁਸ਼
ਹਾਂਜੀ।
ਆ ਮੈਨੂੰ ਪਾ ਪਾ ਕੇ ਬਹੁਤ ਬਦਲ ਬਦਲ ਵਿਖਾ ਤੀਆਂ ਹੈ,
ਮੇਰੀਆਂ ਤਾਂ ਹਜੇ ਦੋ ਪਈਆਂ।
ਹੋਰ ਪਈਆਂ।
ਹਾਂਜੀ।
ਦੂਜਾ ਬਈ ਅਸੀਂ ਸ਼ੂਟ ਨਹੀਂ ਕੀਤਾ। ਆਹ ਠੀਕ ਆ ਨਾ, ਨਹੀਂ ਅੱਗੇ ਸਿਆਲ ਵਾਲੇ ਆਉਂਦੇ ਆ ਤੇ ਗਰਮੀ ਵਾਲੇ ਆਏ ਪਹਿਲੀ ਵਾਰੀ।
ਹਾਂਜੀ।
ਹਾਂਜੀ।
ਚੱਲ ਵਧੀਆ, ਟੀ-ਸ਼ਰਟਾਂ ਨਾਲ ਪਜਾਮੀਆਂ।
ਹਾਂਜੀ।
ਚਲੋ ਓਕੇ।
ਹਾਂਜੀ। ਫਿਟਨੈਸ।
ਲੈ ਲਵ ਲਵ ਲਵ, ਤੇਰੇ ਵੀ ਲਵ।
ਹਾਂਜੀ। ਹਾਂਜੀ।
ਲੈ, ਤੁਹਾਨੂੰ ਤਾਂ ਲੱਗ ਗਿਆ ਮੌਜਾਂ ਹੀ ਮੌਜਾਂ ਹੈ, ਪੂਰੀਆਂ ਹੈਪੀ ਹੈਪੀ ਹੋਈਆਂ ਪਈਆਂ।
ਹਾਂਜੀ। ਹਾਂਜੀ। ਜੀ ਦਾਦਾ ਲਾਈਏ ਨਾ ਅੱਜ।
ਨਾ ਲਾਓ। ਦੂਜੀਆਂ ਵੀ ਸਾਰੀਆਂ ਟਰਾਈ ਕਰ ਲਈਆਂ ਹੋ ਗਈਆਂ ਨਾ ਆਪ ਸਾਰੀਆਂ,
ਨਹੀਂ, ਮੈਨੇ ਹਜੇ ਵਨ ਪਈ ਆ।
ਹੋਰ ਰਹਿੰਦੀਆਂ।
ਮੇਰੀ ਲਾਸਟ ਸੀ ਕਿਉਂਕਿ ਮੈਂ ਪਹਿਲਾਂ ਦੀ ਲੱਦੀ ਗਈ ਹਾਂ।
ਹੂੰ, ਚਲੋ ਚਲੋ, ਹੁਣ ਬਸ ਇਸੇ ਕੰਮ ਤੇ ਰਹਿਣਾ ਹੈ, ਸਾਰੇ ਚੈੱਕ ਕਰਨੇ ਆ, ਕਦੇ ਲਾ ਲਏ ਕਦੇ ਪਾ ਲਏ।
ਹਾਂਜੀ।
ਹਾਂ, ਤਾਂ ਸੋਹਣਾ ਵੈਸੇ, ਇਹ ਵੀ ਸੋਹਣਾ। ਹੋਰ ਕਿਹੜੇ ਆ?
ਉਹ
ਆ ਸ਼ਰਟਾਂ ਲੋਰਾ ਦਿਖਾਓ ਆ ਦੇ ਆ ਕਲੋਟ।
ਆ ਤਾਂ ਵੇਖ ਲਈਆਂ ਇਹਨਾਂ ਨੇ। ਲੈ ਆਹ ਸੀ
ਹੂੰ।
ਮੇਰਾ ਆ ਰਿਹਾ।
ਕਲਰ
ਹਾਂਜੀ।
ਹਾਂਜੀ, ਇਹ ਕਲਰ।
ਆ ਮੰਗਾਏ ਆ ਸਾਡੀ ਖੁਸ਼ ਨੇ, ਆ ਦਿਲ ਨੇ।
ਹਾਂ, ਖੁਸ਼ ਨੇ।
ਅੱਛਾ,
ਚੌਵੀ ਹੈ ਇਹਦੇ ਵਿੱਚ।
ਆ ਸੂਈਆਂ ਰਬੜਾ।
ਲੈ ਧੰਨ ਧੰਨ ਹੋਈ ਪਈ ਤੁਹਾਨੂੰ ਤਾਂ ਹੈ। ਬਾਹਰੋਂ ਲੈ ਗਿਫਟ ਮਿਲੇ ਬਈ ਮਾਸੀ ਵੱਲੋਂ। ਤੇਰੇ ਪੂਰਾ ਇਹ ਤਾਂ ਮੈਨੂੰ ਲੱਗਦਾ ਦਿਲ ਦਾ।
ਹਾਂਜੀ। ਨਹੀਂ, ਮੇਰਾ।
ਨਹੀਂ ਨਹੀਂ, ਤੇਰਾ ਹੀ ਹੈ, ਤੇਰਾ ਹੀ ਪਾ।
ਹਮ
ਸੀ ਏ ਪੀ ਲੈ ਲਾ ਚੱਕ।
ਆ ਸਾਰੇ ਨੇ ਆ ਆ ਇਹਦਾ ਕੋਟ, ਵੱਡੇ ਕੋਟ ਆ ਆ ਵੱਡੇ ਕੋਟ ਆ, ਇੱਕ ਇੱਕ
ਹਾਂ, ਅੱਛਾ, ਆਹ ਵਾਲਾ ਇਹ ਪੂਰੇ ਹੋਣੇ ਤੇਰੇ।
ਡਬਲ ਡਬਲ ਆ। ਡਬ ਆ ਮੇਰਾ ਆ ਵੇਖੋ,
ਹਾਂਜੀ, ਵੱਡੇ ਹੀ ਆ ਪੂਰੇ।
ਅੱਛਾ
ਪਾ ਕੇ ਵਿਖਾ।
ਡਬਲ ਆ, ਡਬਲ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਆ ਲੋਰਾ ਸ਼ਰਟ,
ਠੰਡ ਨਹੀਂ ਲੱਗਦੀ ਬੰਦੇ ਨੂੰ।
ਹਾਂ, ਚੱਲੋ ਨਜ਼ਾਰੇ,
ਲੋਰਾ ਸ਼ਰਟ। ਵਾਧੂ ਕੱਪੜੇ ਹੋ ਗਏ ਨਾ ਬਈ।
ਚਲੋ।
ਮਾਸੀ ਜੀ ਦਾ thank you ਬਹੁਤ ਬਹੁਤ।
ਹੂੰ, ਲਓ ਜੀ, thank you thank you.
Thank you.
ਲਓ ਨਜ਼ਾਰੇ ਹੈ, ਚੈੱਕਅਪ ਕਰਕੇ ਹਟੋਗੇ ਹੈ?
ਚੈੱਕ ਵੀ ਜ਼ਰੂਰੀ।
ਹਾਂ, ਚੈੱਕ ਜ਼ਰੂਰੀ ਹੈ।
ਡੈਡੀ, ਉਹ ਜਿਹੜਾ ਕੋਟ ਆ ਉਹਦੇ ਚ ਪਾਤੇ ਠੰਡ ਥੋੜੀ ਜਿਹੀ ਜ਼ਿਆਦੇ ਨਾ ਲੱਗੇ।
ਹਾਂ ਹਾਂ, ਇਹ ਟੂ ਇਨ ਵਨ ਵਾਲੇ ਆ।
ਹਾਂਜੀ ਹਾਂ।
ਉਹ ਤੇ ਫਿਰ ਬਾਹਰ ਸਨੋ ਜ਼ਿਆਦਾ ਪੈਂਦੀ ਨਾ, ਉਹ ਤਾਂ ਕਰਕੇ ਡਬਲ।
ਹਾਏ, ਤੈਨੂੰ ਮਜ਼ਾ ਆ ਰਿਹਾ। ਡੈਡੀ, ਸੌਫਟ ਬਹੁਤ ਆ।
ਹੂੰ, ਹਾਂ ਹਾਂ, ਹੂੰ, ਬਹੁਤ ਪੂਰਾ ਸੌਫਟ।
ਹਾਏ, ਪਿੱਛੇ ਰੂਈ ਲੱਗੀ ਆ।
ਹੂੰ,
ਠੰਡ ਘੱਟ ਘੱਟ ਹੁੰਦੀ ਜਦੋਂ ਠੰਡ ਠੰਡ ਘੱਟ ਹੋਵੇ।
ਅੱਛਾ ਜੀ, ਚਲੋ ਓਕੇ, ਬਾਏ ਬਾਏ। ਆਪਣੀ ਤਿਆਰੀ ਹੋ ਗਈ ਹੈ ਗੁਰੂ ਘਰ ਦੀ ਤੇ ਮੈਂ ਤਾਂ ਥੱਕ ਜੇ ਗਿਆ, ਸਰੀਰ ਜਿਹਾ ਨਾ ਪਤਾ ਨਹੀਂ ਕੀ ਚੱਕਰ ਹੋ ਗਿਆ, ਥੱਕ ਜੇ ਗਿਆ, ਪਤਾ ਨਹੀਂ ਇੱਕਦਮ ਆ ਕੇ ਰਾਹ 'ਚ ਗੱਡੀ ਜੀ 'ਚ ਹੋਰ ਹੀ ਹੋ ਗਿਆ।
Bye bye.
ਹੁਣ ਚੱਲਦੇ ਹਾਂ ਗੁਰੂ ਘਰੇ, ਲੱਗਦਾ ਬੁਖਾਰ ਜਿਹਾ ਚੜੂਗਾ, ਕੱਲ੍ਹ ਨੂੰ ਜਾਣਾ ਸੰਗਰਾਂਦ ਤੇ, ਤੇ ਦੇਖਦੇ ਹਾਂ ਮੋਟਰਸਾਈਕਲ ਤੇ ਜਾਣਾ ਗੱਡੀ ਤੇ, ਹਜੇ ਕਿਸੇ ਨਾਲ ਗੱਲਬਾਤ ਨਹੀਂ ਹੋਈ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਗੁਰੂ ਘਰੇ ਤੇ ਅੱਜ ਵਾਲਾ ਵਲੌਗ ਹੋ ਸਕਦਾ ਛੋਟਾ ਹੀ ਹੋਊਗਾ ਤੇ ਆਹ ਵਲੌਗ the and ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। Bye bye.